ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਸਸਤੇ ਮੁੱਲ ਦੀ ਮੱਝ ਵਿਖਾਉਣੀ ਹੈ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ ਨਾ, ਬਹੁਤ ਚੰਗੀ ਮੱਝ ਹੈ, ਚੰਗੇ ਦੁੱਧ ਵਾਲੀ ਹੈ, ਮੋਹਰਾ ਨਸਲ ਦੀ ਮੱਝ ਹੈ, ਤਾਜੀ ਸੂਈ ਸਵਾਈ ਹੈ ਤੇ ਮੁੱਲ ਇਹਦਾ ਹੋਣਾ ਜਮਾ ਜਾਇਜ਼, ਫੰਡਰ ਮੱਝ ਦੇ ਬਰਾਬਰ ਮੁੱਲ ਹੋਣਾ ਇਹਦਾ ਜਮਾ। ਤੇ ਮੱਝ ਫੰਡਰ ਨਹੀਂ, ਤਾਜੀ ਸੂਈ ਹੈ, ਬੱਚਾ ਇਹਦਾ ਪਰਲੇ ਪਾਸੇ ਖੜਾ। ਆਫ ਕੈਮਰਾ ਬਾਈ ਵੀਰ ਦੱਸਦਾ ਸੀਗਾ ਕਿ ਰਾਤ ਹੀ ਸੂਈ ਹੈ। ਇਨਫੋਰਮੇਸ਼ਨ ਲੈ ਦੇਣਾ, ਮੈਨੂੰ ਤਾਂ ਲੱਗਦਾ ਨਹੀਂ ਐਦੂ ਘੱਟ ਮੁੱਲ 'ਚ ਤੁਹਾਨੂੰ ਕਿਸੇ ਵੀ ਭੈਣ ਭਰਾ ਕੋਲੋਂ ਮੱਝ ਮਿਲ ਜੂ। ਵਪਾਰੀ ਤੋਂ ਤਾਂ ਮਿਲਣੀ ਕਾਹਦੀ ਹੈ, ਘਰ ਵਾਲੇ ਵੀ ਕਿਸੇ ਭੈਣ ਭਰਾ ਨੇ ਐਦੂ ਘੱਟ ਮੁੱਲ 'ਚ ਕਿਸੇ ਨੇ ਵੀ ਮੱਝ ਨਹੀਂ ਦੇਣੀ, ਪਰ ਵਪਾਰੀ ਦੇ ਘਰੋਂ ਵੀਡੀਓ ਬਣਾ ਰਹੇ ਆ, ਜੈ ਸਿੰਘ ਮਹਿਰੋਂ ਦੇ ਘਰੋਂ ਵੀਡੀਓ ਬਣਾ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਤੇ ਇੱਕ ਹੋਰ ਗੱਲ ਹੈ, ਪਸ਼ੂ ਤਾਂ ਜ਼ਿਆਦੇ ਸੀ ਪਰ ਮੈਂ ਥੋੜਾ ਜਿਹਾ ਲੇਟ ਹੋ ਗਿਆ ਹੁਣ ਚ, ਇੱਕ ਨਾ ਕੀ ਹੁਣ ਰਹਿ ਗਿਆ 1.25 ਲੱਖ ਹੀ। 5-6 ਮੱਝਾਂ ਸੀ, ਉਹ ਸੇਲ ਹੋ ਗਈਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9814299923, 9814299923 ਵੀਰੇ।
ਕਿੰਨੇ ਨਗ ਸੀ ਜੈ?
ਵੀਰੇ ਪੰਜ ਮੱਝਾਂ ਸੀ, ਸਾਰੀਆਂ ਸੂਈਆਂ ਸਵਾਈਆਂ ਸੀਗੀਆਂ, ਦੋ ਤਾਂ ਖੜੀਆਂ, ਤਿੰਨ ਲੈ ਗਏ ਜੀ ਤੇ ਇੱਕ ਆ ਰਹਿ ਗਈ ਜੀ।
ਠੀਕ ਹੈ, ਇੱਕ ਰਹਿ ਗਈ ਹੁਣ।
ਪੰਜ ਛੇ ਪਸ਼ੂ ਸੀਗੇ ਜੀ, ਤਾਜ਼ੇ ਸੀਗੇ, ਸਾਰੀਆਂ ਮੱਝਾਂ ਤਾਜ਼ੀਆਂ ਹਾਜ਼ਰੀ ਸੀ।
ਸੂਈ ਨੂੰ ਸਮਾਂ?
ਸੂਈ ਵੀਰੇ ਰਾਤ ਦੀ ਸੂਈ ਵੀ ਹੈ ਜੀ।
ਠੀਕ ਹੈ।
ਹਾਂਜੀ। ਦੁੱਧ ਥੱਲੋਂ 3 3.5 ਕਿਲੋ ਕੱਢਤਾ, ਬੱਚਾ ਮਗਰ ਕੱਟਾ ਜੀ।
ਬੱਚਾ? ਅੱਛਾ, 3 3.5 ਕਿਲੋ ਬੌਲੀ ਕੱਢ ਲਈ ਆ।
ਹਾਂਜੀ ਹਾਂਜੀ। ਕਰਕੇ ਵੀਰੇ ਰਾਤ ਦੀ ਸੂਈ ਵੀ ਹੈ, ਸੁਬਾਹ ਚਵਾਈ ਕੀਤੀ ਆ ਜਿੱਦਾਂ ਹੁਣ ਸੂਈ।
ਕਿੰਨਾ? ਠੀਕ ਹੈ। ਜਮਾਂ ਸਾਫ਼ ਕਰਤੀ ਕਿ ਨਹੀਂ ਕੀਤੀ?
ਨਹੀਂ ਨਹੀਂ ਵੀਰੇ, ਸਾਫ਼ ਨਹੀਂ ਕੀਤੀ, ਹੈਗਾ ਛੱਡਿਆ ਵਾ ਦੁੱਧ, ਐਵੇਂ ਆਪਾਂ ਕਿਉਂ ਝੂਠ ਮਾਰੀ ਜਾਈਏ ਹਨਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਆਰਾਮ ਨਾਲ ਜਿਹੋ ਜੀ ਮੈਂ ਆ 12 11 12 ਕਿਲੋ ਆਰਾਮ ਨਾਲ ਪਿਆ ਦੂ।
ਹਾਂ,
ਮੈਂ 14 15 ਕਿਲੋ ਕਹੀਏ ਫਾਇਦਾ ਕੋਈ ਨਹੀਂਗਾ, 11 12 ਕਿਲੋ ਆਰਾਮ ਨਾਲ। ਚਵਾਈ ਚੂਈ ਬਹੁਤ ਚੰਗੀ ਹੈ ਜੀ। ਬਾਕੀ ਬਾਡੀ ਬੂਡੀ ਚੰਗੀ ਮੈਂ ਦੀ ਬਈ, ਇੱਕ ਤਾਂ ਉੱਪਰਾਂ ਥਾਂ ਤੇ ਕਰ ਜਾਂਦਾ, ਇੱਕ ਤਾਜੀ ਸੂਈ ਵੀ ਹੈ ਮੈਂ ਆਈ ਆਪਣੇ ਕੋਲ।
ਕੱਢੀਏ। ਹਾਂ, ਆ ਤਾਜ਼ਾ ਸੂਆ ਪਸ਼ੂ ਥੋੜਾ ਹੀ ਸਹੀ ਹੈ ਦੋਸਤੋ, ਤਾਜ਼ਾ ਸੂਆ ਪਸ਼ੂ ਥੋੜਾ ਜਿਹਾ ਬਗਾਨੇ ਥਾਂ ਉੱਪਰੇ ਘਰ ਦਾ ਕਰ ਵੀ ਜਾਂਦਾ।
ਉਹ ਬਈ ਚੰਗੀ ਚੁੰਗੀ, ਰੰਗ ਰੁੰਗ ਬਥੇਰਾ ਚੰਗਾ ਮੈਂ ਦਾ ਬਈ,
ਠੀਕ ਹੈ ਦੋਸਤੋ,
ਘਰੇ ਰੱਖਣ ਵਾਲੇ ਨੂੰ ਵੀ ਚੰਗੀ, ਡੈਰੀ ਡੂਰੀ ਵਾਲੇ ਨੂੰ ਵੀ ਚੰਗੀ ਆ ਬਈ।
ਸਹੀ ਆ। ਮੋਹਰਾ ਨਸਲ ਦੀ ਮੱਝ ਆ, ਫੁੱਲ ਹੀ ਚੰਗੀ ਮੱਝ ਆ। ਕੱਲ ਰਾਤ ਦੀ ਸੂਈ ਵੀ ਆ। ਸੁਬਾਹ ਬਾਈ ਦੱਸਦਾ ਕਿ 3 3.5 ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਆ। ਮੈਂ ਵੀਰ ਨੂੰ ਪੁੱਛਿਆ ਸੀਗਾ ਕਿ ਸਾਫ਼ ਕਰਤੀ, ਮਤਲਬ ਜਮਾਂ ਖਾਲੀ ਕਰਤੀ ਸੀ, ਪਰ ਵੀਰ ਕਹਿੰਦਾ ਨਹੀਂ, ਖਾਲੀ ਨਹੀਂ ਕੀਤੀ, ਬੌਲਾ ਛੱਡਤਾ ਸੀ, ਕਿਉਂਕਿ ਤੁਹਾਨੂੰ ਵੀ ਪਤਾ ਰਾਤ ਸੂਈ ਆ, ਸੁਬਾਹ ਚਵਾਈ ਹੋਈ ਆ, ਪਹਿਲੇ ਡੰਗ ਤਾਂ ਖਾਲੀ ਕੌਣ ਕਰਦਾ।
ਤਾਜੀ ਸੂਈ ਸਵਾਈ ਮੱਝ, 12-13 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਦੋਸਤੋ, ਅੱਜ ਸਵੇਰ ਦਾ ਹੀ ਮੀਂਹ ਪਈ ਜਾਂਦਾ, ਤਾਈਓ ਗਿੱਲ ਗਲੌਲਾ ਚਿੱਕੜ ਜਿਹਾ ਬਾਹਲਾ ਹੋਇਆ ਵਾ। ਹੁਣੀ ਹਜੇ ਪੈਣੋਂ ਹਟਿਆ, ਵਰਲੀ ਵਰਲੀ ਕਣੀ ਤਾਂ ਹਜੇ ਡਿੱਗੀ ਜਾਂਦੀ ਆ। 12-13 ਕਿਲੋ ਦੁੱਧ ਪਿਆ ਜੂ, ਤਾਜੀ ਸੂਈ ਆ। ਜੇ ਕਿਤੇ ਸ਼ਾਮ ਦੇ ਟਾਈਮ ਆਥਣ ਵੇਲੇ ਵੀਡੀਓ ਬਣਾਉਂਦੇ, ਚਵਾਈ ਦੇ ਟਾਈਮ 4-5 ਵਜੇ ਜਾਂ 6 ਵਜੇ, ਹਵਾਨਾ ਬੌਲੇ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਭਾਵੇਂ ਅਗਲਾ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਚੋਲੇ, 12-13 ਕਿਲੋ ਖੁੱਲਾ ਦੁੱਧ ਪਿਆ ਜੂ। ਮੋਹਰਾ ਨਸਲ ਦੀ ਤਾਜੀ ਸੂਈ ਮੱਝ, ਮਗਰ ਕੱਟਾ, ਥਣ ਬਹੁਤ ਚੰਗਾ, ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। ਵੀਰ ਦੱਸਦਾ ਕਿ ਚਵਾਈ ਪੂਰੀ ਚੰਗੀ ਆ, ਭਾਵੇਂ ਜਵਾਕ ਚੋਈ ਜਾਣ।
ਪਿੰਡਾ ਪੁੰਡਾ ਵੀਰੇ ਬਹੁਤ ਚੰਗਾ, ਪਿੰਡੇ ਪੁੰਡੇ ਦੀ ਬਰੀਕ ਆ ਫੁੱਲ ਮੱਝ।
ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ। ਸਹੀ ਮੈਨੇ ਪਸ਼ੂ ਚੰਗਾ ਦੁੱਧ ਉਹੀ ਦਿੰਦਾ ਜਿਹੜਾ ਪਤਲੇ ਪਿੰਡੇ ਦਾ ਹੋਵੇ। ਜਿਹੜਾ ਮੋਟੇ ਚੰਮ ਦਾ, ਉਹ ਮੱਝਾਂ ਤੁਹਾਨੂੰ ਵੀ ਪਤਾ 7-8 ਕਿਲੋ ਦੁੱਧ ਮਸਾਂ ਹੀ ਦਿੰਦੀਆਂ, ਪਰ ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ, ਜਿੱਥੋਂ ਮਰਜ਼ੀ ਰੁੱਗ ਭਰ ਲਓ। ਆ ਤੁਸੀਂ ਵੇਖ ਸਕਦੇ ਆ, ਤਾਜੀ ਸੂਈ ਆ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਮਗਰ ਮੇਲ ਕਾਫ ਕਟੜਾ। ਮੁੱਲ ਜਮਾਂ ਜਾਇਜ਼, ਬਿਲਕੁਲ ਸਸਤੇ ਮੁੱਲ ਦੀ ਮੱਝ ਤੁਹਾਨੂੰ ਵਿਖਾ ਰਹੇ ਆ। ਮੁੱਲ ਜਾਇਜ਼ ਆ, ਲੈਣ ਦੇਣ ਵਾਲਾ ਹੀ।
ਵੀਰੇ ਮੁੱਲ ਐਵੇਂ 90 ਕਰੀਏ, 95 ਕਰੀਏ ਹਨਾ, ਉਹ ਕੋਈ ਫਾਇਦਾ ਨਹੀਂ ਵੀਰੇ। ਤੋਕੜਾਂ ਵਾਲੇ ਮੁੱਲ ਆ ਵੀਰੇ, ਤੇਰੇ ਵਾਲੀ ਗੱਲ ਆ ਵੀਰੇ, 76,000 ਰੁਪਈਆ ਭਰਾ ਨੂੰ।
76,000 ਦੀ।
ਮਾੜਾ ਮੋਟਾ ਵੀਰੇ ਮਾਣ ਤਾਣ ਇਹਦੇ ਚੋਂ।
76 ਚੋਂ ਵੀ ਮਾਣ ਤਾਣ ਹੋ ਜੂ।
ਕਰ ਦਿਆਂਗੇ ਮਾੜਾ ਮੋਟਾ।
ਵਾਹ ਤੇਰੇ। ਪਹਿਲੇ ਦੱਸਿਆ ਸੀ ਵੀਡੀਓ ਦੇ ਸਟਾਰਟਿੰਗ 'ਚ ਕਿ ਫੰਡਰ ਮੱਝਾਂ ਵਾਲਾ ਭਾਅ ਕਰਨਾ, ਵੀਰ ਮੈਨੂੰ ਆਫ ਕੈਮਰਾ ਦੱਸਦਾ ਸੀਗਾ ਤੇ ਉਹੀ ਗੱਲ ਹੈ, ਬਿਲਕੁਲ ਜਾਇਜ਼ ਮੁੱਲ। ਮੁੱਲ ਕਰਨ ਨੂੰ ਬਾਈ ਕਹਿੰਦਾ 90,000, 95,000, ਜਿੰਨਾ ਮਰਜ਼ੀ ਕਰਾ ਲਓ। 70 ਤੇ 6, 76,000 ਦੀ ਮੱਝ ਦੇ ਦੇਣੀ ਆ। ਮੌਕੇ ਤੇ ਥੋੜਾ ਘਣਾ ਉਹਦੇ ਚੋਂ ਵੀ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ। ਦਿਲ ਦਰਿਆ ਬੰਦਾ ਹੀ ਆ। ਬਾਕੀ ਤੁਸੀਂ ਵੀਰ ਦੇ ਘਰੇ ਆਉਣ ਤੋਂ ਪਹਿਲਾਂ, ਬਾਕੀ ਤੁਸੀਂ ਵੀ ਡੇਲੀ ਵੀਡੀਓ ਵੇਹਣੇ ਹੀ ਆ, ਬਾਕੀ ਵੀਰ ਦੇ ਘਰੇ ਆਉਣ ਤੋਂ ਪਹਿਲਾਂ ਦੋ ਚਾਰ ਪਿੰਡ ਗੇੜਾ ਦੇ ਆਇਓ। ਘਰੇਲੂ ਬੰਦਾ ਵੀ ਲੱਖ ਤੋਂ ਘੱਟ ਮੁੱਲ ਕਰਦਾ ਹੀ ਨਹੀਂਗਾ। ਮੈਂ ਵੀ ਡੇਲੀ ਬਹੁਤ ਵੀਡੀਓ ਬਣਾਉਣਾ।
ਵੱਡੇ ਵੀਰੇ, 4 ਦਿਨਾਂ ਨੂੰ ਮੈਂਹ ਦਾ ਰੋਹਬ ਹੋਰ ਹੀ ਹੋਊਗਾ।
ਹਾਂ।
ਚਾਰਾਂ ਦਿਨ ਆਪਾਂ ਤਾਂ ਦੂਜੇ ਮਾਲ ਲਈ ਸਾਰੇ ਲਈ ਸੱਦਿਆ ਸੀ। ਇੱਕ ਉਹ ਮੈਂਹ ਖੜੀ, ਇੱਕ ਤਾਜੀ ਉਹ ਖੜੀ ਆ, ਦੋ ਉੱਠ ਗਈਆਂ, ਇੱਕ ਤੋਕੜ ਗੱਭਣ ਸੀ। ਇਹਦਾ ਮੈਂਹ ਜਮਾਂ ਹਾਜ਼ਰ ਤਾਜੀ ਸੂਈ।
ਸਹੀ ਹੈ, ਸਹੀ ਹੈ। ਦੋਸਤੋ, ਇਹਦੀ ਤਾਂ ਵੀਡੀਓ ਬਣਾਉਣੀ ਨਹੀਂ ਸੀ ਕਿਉਂਕਿ ਤਾਜੀ ਸੂਈ ਹੈ, ਤਾਜ਼ਾ ਸੂਇਆ ਪਸ਼ੂ ਕੇਰਾਂ ਲੱਕਾ ਜਿਹਾ ਮਾਰਦਾ, ਇੱਕ ਅੱਧੇ ਦਿਨ ਚ ਪੂਰੇ ਜੋਬਨ ਤੇ ਆ ਜੂਗੀ ਇਹ। ਵੀਡੀਓ ਤਾਂ ਇੱਕ ਨਗ ਉਹ ਖੜਾ ਝੋਟੀ ਦਾ, ਇੱਕ ਇੱਧਰ ਤਾਜੀ ਸੂਈ ਵੀ ਹੈ ਝੋਟੀ, ਦੋਵਾਂ ਕੁ ਦਿਨਾਂ ਦੀ ਸੂਈ ਆ। ਇਹ ਚੰਗਾ ਬੌਲਾ ਚਵਾਈ ਜਾਂਦੀ ਆ ਤੇ ਦੋ ਤਿੰਨ ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਿਆ, ਉਹ ਉੱਠ ਗਿਆ, ਸੇਲ ਇਹ ਵੀ ਹੋ ਗਿਆ। ਇਹ ਸ਼ਾਮ ਤੱਕ ਆਪੋ ਆਪਣੇ ਘਰੇ ਜਾ ਵੜਨਗੀਆਂ। ਵੀਡੀਓ ਤਾਂ ਇਹਨਾਂ ਨਗਾਂ ਦੀ ਬਣਾਉਣੀ ਸੀ, ਪਰ ਹੁਣ ਮੈਂ ਆ ਗਿਆ ਤਾਂ ਕਰਕੇ ਵੀਰ ਨੇ ਇਹ ਮੱਝ ਦੀ ਵੀਡੀਓ ਬਣਾਤੀ ਹੈ। ਮੁੱਲ ਜਮਾ ਜਾਇਜ਼ 70 ਤੇ 76,000, ਕੋਈ ਮਾਣ ਤਾਣ ਹੋ ਜੂ, 12 13 ਕਿਲੋ ਦੁੱਧ ਪਿਆ ਜੂ। ਜੇ ਅਗਲਾ ਭੈਣ ਭਰਾ ਸਾਰਾ ਸੂਆ ਦੁੱਧ ਦਾ ਪੀ ਕੇ ਵੀ ਤੋਕੜ ਗੱਭਣ ਕਰਕੇ ਵੇਚਦਾ ਤਾਂ ਵੀ 70 75 ਹਜ਼ਾਰ ਦੀ ਆ, ਤੇ ਜਿਹੜਾ ਸਾਰਾ ਸੂਆ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂਗਾ। ਤੇ ਜੇ ਕੋਈ ਭੈਣ ਭਰਾ 4 ਦਿਨ ਸਾਂਭ ਕੇ ਵੀ ਸੇਲ ਕਰਦਾ ਦੁੱਧ ਤੇ ਲਿਆ ਕੇ, ਤਾਂ ਵੀ 90 95 ਹਜ਼ਾਰ ਦੀ ਮੱਝ ਆ। ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਲੱਖ ਤੋਂ ਘੱਟ ਦਾ ਕੋਈ ਵੀ ਮੁੱਲ ਨਹੀਂ ਕਰਦਾ, ਇਦੋਂ ਘੱਟ ਦਾ ਫਿਰ ਆਉਂਦਾ ਵੀ ਕੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ, ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ।